ਤੇ ਬਹੁਤ ਹੀ ਚਿਰ ਤੋਂ ਮਤਲਬ ਕੌਮ ਨੂੰ ਇੱਕ ਮੁੱਠ ਕਰਨ ਵਾਸਤੇ ਆਪਣਾ ਤਨ ਮਨ ਧਨ ਲਾ ਰਹੇ। ਇੰਨਾ ਕੁ ਕੌਮ ਨੂੰ ਇਹ ਸੰਘਰਸ਼ ਕਰਨ ਵਾਸਤੇ ਤੇ ਕੌਮ ਨੂੰ ਇਕੱਠਾ ਕਰਨ ਵਾਸਤੇ ਜ਼ੋਰ ਲਾ ਰਿਹਾ, ਸਾਨੂੰ ਵੀ ਇਹਨਾਂ ਦਾ ਪੂਰਨ ਸਾਥ ਦੇਣਾ ਚਾਹੀਦਾ। ਤੇ ਜਿਹੜਾ ਇਹਨਾਂ ਨੇ 14 ਤਰੀਕ ਦਾ ਪ੍ਰੋਗਰਾਮ ਦਿੱਤਾ ਹੈ, ਦਾਸ ਤੇ ਦਾਸ ਦੀ ਜਿਹੜੀ ਜਥੇਬੰਦੀ ਹੈ, ਨਿਹੰਗ ਸਿੰਘ ਜਥੇਬੰਦੀਆਂ, ਅਸੀਂ ਪੂਰਾ ਤਨ ਮਨ ਨਾਲ ਸਾਥ ਦਿਆਂਗੇ। ਇੰਨਾ ਹੀ ਕਹਿੰਦਾ ਸਾਰੀ ਸੰਗਤ ਤੋਂ ਵਿਦਾ ਲੈਂਦਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਮੀਟਿੰਗ ਦੇ ਵਿੱਚ ਇਕੱਤਰ ਹੋਏ ਮੇਰੀ ਕੌਮ ਦੇ ਬੁੱਧੀਜੀਵੀ, ਜੋ ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੀ ਵਧਾਈ ਦੇਣੀ ਚਾਹੁੰਦਾ। ਕਿਉਂ? ਕਿਉਂਕਿ ਆਪਾਂ ਇਸ ਕਨਸੈਪਟ ਨੂੰ ਛੂਹਿਆ ਨਹੀਂ। ਅੱਜ ਜਿਹਦੀ ਆਪਾਂ ਓਟ ਆਸਰਾ ਲੈ ਕੇ ਚੱਲੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਪ੍ਰਕਾਸ਼ ਦਿਹਾੜਾ, ਜੋ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੋਤੀ ਜੋਤ ਸਮੇਂ ਨੰਦੇੜ ਦੀ ਧਰਤੀ ਤੇ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ ਸੀ। ਸੋ ਗੁਰਤਾ ਗੱਦੀ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਆਖੋ ਗੱਜ ਕੇ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਈ। ਅੱਜ ਦੀ ਇਸ ਮੀਟਿੰਗ ਦੇ ਵਿੱਚ ਜਿਹੜਾ ਆਪਾਂ ਬਹੁਤ ਵੱਡਾ ਫੈਸਲਾ ਲਿਆ ਤੇ ਲੈਣੇ ਹਨ, ਇਹਨਾਂ ਫੈਸਲਿਆਂ ਦਾ ਆਪਾਂ ਨੂੰ ਆਪਣੇ ਹੱਥਾਂ ਦੇ ਵਿੱਚ ਹੀ ਕਾਰਜ ਲੈਣਾ ਬਣਦਾ ਹੈ। ਕਿਉਂ? ਕਿਉਂਕਿ ਸਤਿਗੁਰਾਂ ਨੇ ਜੋ ਸਿੱਖ ਪੰਥ ਨੂੰ ਬਖਸ਼ਿਸ਼ ਕੀਤੀ ਹੈ, ਉਹ ਕੇਵਲ ਤਾਂ ਕੇਵਲ ਗੁਰੂ ਸਾਹਿਬ ਹੀ ਹਨ, ਜਿਨ੍ਹਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਪੰਥ ਦੀ ਉਹ ਤੁਹਾਡੇ ਮੋਢਿਆਂ ਦੇ ਉੱਤੇ ਦਿੱਤੀ ਹੈ। ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਆਪਾਂ ਵੇਖੀਆਂ, ਸਾਰੀਆਂ ਪਾਰਟੀਆਂ ਵੀ ਵੇਖੀਆਂ, ਤੇ ਕਿਸੇ ਨੇ ਇਸ ਗੱਲ ਦਾ ਇਕੱਤਰ ਹੋਣ ਦਾ ਕੋਈ ਹੋਕਾ ਨਹੀਂ ਦਿੱਤਾ। ਮੈਂ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਦਾ ਧੰਨਵਾਦ ਕਰਦਾ ਕਿ ਇਹ ਸਾਰੇ ਹੀ ਕੌਮਾਂ ਨੂੰ, ਸਾਰੇ ਹੀ ਫਿਰਕਿਆਂ ਨੂੰ ਲੈ ਕੇ ਚੱਲਣ ਦਾ ਇੱਕ ਜਜ਼ਬਾ ਤੇ ਇੱਕ ਖੁੱਲ੍ਹ ਦਿਲੀ ਵਾਲੀ ਗੱਲ ਜਿਹੜੀ ਕੀਤੀ ਆ, ਤੇ ਸਾਰਿਆਂ ਨੂੰ ਮਾਣ ਸਨਮਾਨ ਦੇਣ ਦਾ ਵੀ ਇਹਨਾਂ ਨੇ ਜਿਹੜਾ ਬਹੁਤ ਵੱਡਾ ਇਹ ਤਹੱਈਆ ਕੀਤਾ ਹੈ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਨਾ, ਉਹ ਸਤਿਕਾਰ ਦੀ ਮੰਗ ਕਰਦਾ। ਉਹ ਕੋਈ ਵੀ ਫਿਰਕਾ ਹੋਵੇ, ਕੋਈ ਵੀ ਜਾਤ ਬਰਾਦਰੀ ਹੋਵੇ। ਤੇ ਸਤਿਗੁਰਾਂ ਨੇ ਵੈਸੇ ਪਹਿਲੀ ਤਾਂ ਗੱਲ ਇਸ ਚੀਜ਼ ਦੀ ਆ ਵੀ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ ਦਾ ਕਨਸੈਪਟ ਜਿਹੜਾ ਸਾਨੂੰ ਦਿੱਤਾ ਹੈ, ਉਹਦੇ ਤੇ ਹੀ ਚੱਲਣਾ ਚਾਹੀਦਾ। ਕਈ ਪਾਰਟੀਆਂ ਦੇ ਵਿੱਚ ਉਹ ਜਿਹੜੀਆਂ ਕਿਸੇ ਦੀਆਂ ਜਾਤਾਂ ਨੂੰ ਟਾਰਗੇਟ ਕਰਦੇ ਹਨ, ਉਹ ਵੀ ਸਾਨੂੰ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਕਿ ਜੇ ਅਸੀਂ ਦੂਸਰੀਆਂ ਪਾਰਟੀਆਂ ਦੇ ਵਾਂਗੂ ਜਾਂ ਉਹਨਾਂ ਦੇ ਅਸੀਂ ਏਜੰਡਿਆਂ ਦੇ ਮੁਤਾਬਕ ਢਲਾਂਗੇ, ਤਾਂ ਉਹਦੇ ਵਿੱਚ ਵੀ ਸਾਡੀ ਜਿੱਤ ਪ੍ਰਾਪਤੀ ਨਹੀਂ ਹੋ ਸਕਦੀ। ਸੋ ਇਸ ਕਰਕੇ ਮੈਂ ਤਾਂ ਇਹੀ ਬੇਨਤੀਆਂ ਕਰੂੰਗਾ ਕਿ ਸਾਰਿਆਂ ਨੂੰ ਇਕੱਤਰ ਕਰਨ ਦਾ ਆਪਣੇ ਕੋਲੇ ਅੱਜ ਮੌਕਾ, ਜੇ ਅਸੀਂ ਅੱਜ ਇਸ ਮੌਕੇ ਨੂੰ ਸੰਭਾਲਦੇ ਹਾਂ ਤੇ ਸਾਰੇ ਹੀ ਧਰਮਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਨਿਰਸਵਾਰਥ ਹੋ ਕਰਕੇ, ਇਕੱਤਰ ਹੋ ਕਰਕੇ ਆਪਾਂ ਇਸ ਜਿਹੜੀ ਆਰੰਭੀ ਹੋਈ ਕਾਰਗੁਜ਼ਾਰੀ ਨੂੰ ਅੱਗੇ ਲਿਜਾਣਾ, ਤਾਂ ਇਹਦੇ ਵਿੱਚ ਸਾਨੂੰ ਇੱਕ ਬਹੁਤ ਵੱਡੀ ਸੇਧ ਜਿਹੜੀ ਵੱਖ ਤੋਂ ਦੇਣੀ ਬਣਦੀ ਆ। ਉਹ ਮੈਂ ਇਸ ਸਾਡੀ ਜਿਹੜੀ ਇਹ ਮੀਟਿੰਗ ਦੇ ਦੌਰਾਨ ਹਰ ਵਾਰੀ ਵੇਖਦਾ ਕਿ ਜਿਹੜਾ ਸਰਦਾਰ ਗੁਰਦੀਪ ਸਿੰਘ ਦਾ ਇੱਕ ਦਿਲੀ ਇਰਾਦਾ, ਮੈਂ ਇਸ ਗੱਲ ਦੇ ਉੱਤੇ ਵੀ ਬਹੁਤ ਧੰਨਵਾਦ ਕਰਦਾ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਦਾ, ਕਿਉਂਕਿ ਇਹਨਾਂ ਦਾ ਦਿਲੀ ਇਰਾਦਾ ਇਹ ਆ ਕਿ ਮੈਂ ਗਰੀਬਾਂ ਦੇ ਘਰਾਂ ਤੱਕ ਜਾ ਕਰਕੇ ਉਹਨਾਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਉਹ ਦੇ ਸਕਾਂ। ਇਹ ਗੁਰੂ ਸਾਹਿਬ ਦਾ ਹੁਕਮ ਆ, ਨਾ ਕਿ ਕਿਸੇ ਇਨਸਾਨ ਦਾ। ਕਿਉਂ? ਕਿਉਂਕਿ ਸਤਿਗੁਰਾਂ ਦਾ ਹੁਕਮ ਆ ਕਿ ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ, ਯਾਦ ਰੱਖੈ ਹਮਰੀ ਗੁਰਿਆਈ। ਜੇ ਇਹਦੇ ਉੱਤੇ ਫੁੱਲ ਚੜ੍ਹਦੇ ਹਨ, ਤਾਂ ਸਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਕਿ ਸਾਨੂੰ ਇਸ ਗੱਲ ਦੇ ਉੱਤੋਂ ਰੋਕ ਸਕਦੀ ਆ ਕਿ ਅਸੀਂ ਆਪਣੀ ਕਾਮਯਾਬੀ ਤੋਂ ਪਿੱਛੇ ਹਟ ਸਕਦੇ ਹਾਂ। ਇਹ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਸਾਰੇ ਹੀ ਤੁਸੀਂ ਬੁੱਧੀਜੀਵੀ, ਸੂਝਵਾਨ, ਜਿਹੜੇ ਇਸ ਏਜੰਡੇ ਦੇ ਉੱਤੇ ਢਲ ਕੇ ਸਰਦਾਰ ਗੁਰਦੀਪ ਸਿੰਘ ਦੇ ਮੋਢੇ ਨਾਲ ਮੋਢਾ ਲਾ ਕਰਕੇ, ਉਹਨਾਂ ਦੀ ਕਦਮ ਦੇ ਵਿੱਚ ਕਦਮ ਟਿਕਾ ਕਰਕੇ ਆਪਾਂ ਇੱਥੋਂ ਤੱਕ ਆਏ ਆ ਤੇ ਅੱਗੇ ਚੱਲਣਾ ਤੇ ਆਪਾਂ ਆਪਣੀਆਂ ਜਿਹੜੀਆਂ ਬੁਲੰਦੀਆਂ ਉਹਨੂੰ ਬਹੁਤ ਘੱਟ ਸਮੇਂ ਦੇ ਵਿੱਚ ਆਪਾਂ ਤੈਅ ਕਰਨਾ, ਇਹੀ ਸਾਡਾ ਵੀ ਦਿਲੀ ਇਰਾਦਾ ਹੈ। ਤੇ ਕਿਉਂਕਿ ਪੰਥ ਵਸੈ ਮੈਂ ਉਜੜਾਂ, ਮਨ ਚਾਉ ਘਨੇਰਾ, ਸਤਿਗੁਰਾਂ ਦੇ ਇਸ ਏਜੰਡੇ ਨੂੰ ਆਪਾਂ ਲੈ ਕੇ ਚੱਲਣਾ ਤੇ ਸਾਰਿਆਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਦੇਣ ਵਾਸਤੇ ਸਾਡੇ ਜੋ ਜੈਨ ਸਾਹਿਬ ਬਹੁਤ ਵਧੀਆ ਗੱਲਾਂ ਇਹਨਾਂ ਨੇ ਮਤਲਬ ਜਿਹੜੀਆਂ ਕੀਤੀਆਂ, ਤੇ ਸਾਰੇ ਹੀ ਵੀਰ ਸਰਦਾਰ ਬੂਟਾ ਸਿੰਘ ਜੀ ਰਣਸੀਕੇ, ਜਿਹੜੇ ਵੀ ਸਾਡੇ ਈਸੜੂ ਸਾਹਿਬ, ਜਿਹੜੀ ਵੀ ਇਹ ਮੈਨੇਜਮੈਂਟ ਆ, ਇਹਨੇ ਬਹੁਤ ਇਸ ਗੱਲ ਦੇ ਉੱਤੇ, ਪਹਿਲ ਦੇ ਆਧਾਰ ਦੇ ਉੱਤੇ ਜਿਹੜੀਆਂ ਹਰ ਇੱਕ ਗੱਲਾਂ ਜਿਹੜੀਆਂ ਸੋਹਣੀਆਂ ਬਣਦੀਆਂ ਉਹਨਾਂ ਨੂੰ, ਕਿਉਂਕਿ ਜੇ ਵਿਚਾਰਾਂਗੇ ਤਾਂ ਕੱਲ੍ਹ ਨੂੰ ਕੋਈ ਉਸ ਗੱਲ ਦਾ ਹੱਲ ਨਿਕਲਦਾ। ਜੇ ਅਸੀਂ ਗੱਲ ਨੂੰ ਵਿਚਾਰਾਂਗੇ ਨਾ ਤੇ ਉਹਦਾ।